ਪਿਆਰੇ ਬੱਚਿਓ, ਆਓ ਕਹਾਣੀ ਪੜ੍ਹਦੇ ਹਾਂ, ਜਲੇਬੀ। ਅਮਨ ਚੌਥੀ ਜਮਾਤ ਵਿੱਚ ਪੜ੍ਹਦਾ ਹੈ। ਅਲੀ ਉਸੇ ਸਕੂਲ ਵਿੱਚ ਪੰਜਵੀਂ ਜਮਾਤ ਵਿੱਚ ਪੜ੍ਹਦਾ ਹੈ। ਇੱਕ ਦਿਨ ਅਮਨ ਬਾਜ਼ਾਰ ਗਿਆ। ਅਲੀ ਵੀ ਉੱਥੇ ਘੁੰਮਣ ਆਇਆ ਸੀ। ਅਮਨ ਨੇ ਅਲੀ ਨੂੰ ਦੇਖਿਆ। ਉਹ ਅਲੀ ਦੇ ਕੋਲ ਗਿਆ। ਅਲੀ ਜਲੇਬੀਆਂ ਖਾ ਰਿਹਾ ਸੀ। ਜਲੇਬੀ ਦੇਖ ਕੇ ਅਮਨ ਦੇ ਮੂੰਹ ਵਿੱਚ ਪਾਣੀ ਆ ਗਿਆ। ਉਹ ਜਲੇਬੀ ਮੰਗੇ ਬਿਨਾਂ ਨਹੀਂ ਰਹਿ ਸਕਿਆ। ਅਲੀ ਨੇ ਉਸ ਨੂੰ ਜਲੇਬੀ ਖੁਆਈ। ਦੋਵੇਂ ਮਿਲ ਕੇ ਜਲੇਬੀ ਖਾਣ ਲੱਗੇ। ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਦੇਖਣ ਲਈ ਲਾਈਕ ਅਤੇ ਸਬਸਕ੍ਰਾਈਬ ਜ਼ਰੂਰ ਕਰੋ। ਧੰਨਵਾਦ।